ਤਰਨ ਤਾਰਨ ਸ਼ਹਿਰ ਦੇ ਵੱਖ-ਵੱਖ ਵਪਾਰਕ ਅਧਿਕਾਰੀਆਂ ਨਾਲ ਸੰਬੰਧਿਤ ਦੁਕਾਨਦਾਰਾਂ ਦੀ ਮੀਟਿੰਗ ਹੋਈ, ਜਿਸ ਵਿੱਚ ਈਟੀਓ ਸ਼੍ਰੀਮਤੀ ਰਜਨੀ ਨੇ ਸ਼ਿਰਕਤ ਕੀਤੀ ਅਤੇ ਵਪਾਰੀਆਂ ਨੂੰ ਜੀਐਸਟੀ ਦੇ ਫਾਇਦੇ ਦੱਸੇ ਅਤੇ ਅਪੀਲ ਕੀਤੀ ਕਿ ਸਾਰੇ ਦੁਕਾਨਦਾਰ ਜੀਐਸਟੀ ਨੰਬਰ ਜ਼ਰੂਰ ਲੈਣ, ਜਿਸ ਨਾਲ ਵਪਾਰੀਆਂ ਨੂੰ ਅਤੇ ਸਰਕਾਰ ਨੂੰ ਲਾਭ ਹੋਵੇਗਾ। ਇਸ ਮੌਕੇ ਦੁਕਾਨਦਾਰਾਂ ਨੇ ਆਖਿਆ ਕਿ ਉਹ ਵਿਭਾਗ ਅਤੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਨ।
ਅੱਜ ਅਸੀਂ ਇੱਥੇ ਕਰਿਆਨਾ ਯੂਨੀਅਨ ਤੇ ਹੋਰ ਵੀ ਕਈ ਯੂਨੀਅਨਸ ਨੂੰ ਇਕੱਠੇ ਕੀਤਾ ਸੀ ਫॉਰ ਜੀਐਸਟੀ ਰਜਿਸਟ੍ਰੇਸ਼ਨ। ਆਪਾਂ ਜੀਐਸਟੀ ਰਜਿਸਟ੍ਰੇਸ਼ਨ ਕੈਂਪ ਲਗਾਇਆ ਇੱਥੇ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਲਈ, ਜੀਐਸਟੀ ਦੇ ਫਾਇਦੇ ਦੱਸੇ ਕਿ ਜੀਐਸਟੀ ਰਜਿਸਟ੍ਰੇਸ਼ਨ ਲੈਣਾ ਕਿਉਂ ਜ਼ਰੂਰੀ ਹੈ। ਕੰਪੋਜੀਸ਼ਨ ਨੰਬਰ ਬਾਰੇ ਵੀ ਆਪਾਂ ਜਾਗਰੂਕ ਕੀਤਾ ਹੈ ਤੇ ਮੈਂ ਇਹ ਉਮੀਦ ਕਰਦੀ ਹਾਂ ਸ਼ਹਿਰ ਵਾਸੀਆਂ ਤੋਂ ਕਿ ਜਿਹਨੂੰ ਵੀ ਜੀਐਸਟੀ ਨੰਬਰ ਲੈਣ ਦੀ ਜ਼ਰੂਰਤ ਲੱਗਦੀ ਹੈ, ਉਹ ਫੀਲ ਫ੍ਰੀ ਕਰੇ, ਸਾਡੇ ਕੋਲ ਆਫਿਸ ਆ ਕੇ ਜੀਐਸਟੀ ਨੰਬਰ ਲਈ ਪੁੱਛੇ ਤੇ ਆਪਾਂ ਉਹਦੀ ਪੂਰੀ ਮਦਦ ਕਰਾਂਗੇ ਰਜਿਸਟ੍ਰੇਸ਼ਨ ਲਈ। ਤੇ ਵੱਧ ਤੋਂ ਵੱਧ ਜੀਐਸਟੀ ਰਜਿਸਟ੍ਰੇਸ਼ਨ ਲੈਣ ਲਈ ਨੰਬਰ ਆਪਾਂ ਅਪੀਲ ਕੀਤੀ ਹੈ ਲੋਕਾਂ ਨੂੰ।
ਵੱਖ-ਵੱਖ ਐਸੋਸੀਏਸ਼ਨਾਂ ਦੇ ਅਹੁਦੇਦਾਰ ਤੇ ਜਿਹੜੇ ਦੁਕਾਨਦਾਰ ਇੱਥੇ ਆਏ ਆ, ਉਹਨਾਂ ਨੂੰ ਮੈਡਮ ਜੀ ਨੇ ਜੀਐਸਟੀ ਦੇ ਬਾਰੇ ਸਾਰੀ ਨੌਲੇਜ ਦਿੱਤੀ ਆ ਵੀ ਤੁਸੀਂ ਜੇ ਤੁਹਾਡੀ ਸੇਲ ਘੱਟ ਆ ਤੇ ਤੁਸੀਂ ਕੰਪੋਜੀਸ਼ਨ ਲੈ ਲਓ, ਜੇ ਵੱਧ ਹੈ ਤੇ ਤੁਸੀਂ ਰੈਗੂਲਰ ਨੰਬਰ ਜ਼ਰੂਰ ਲਓ, ਵੀ ਬਜਾਏ ਕੋਈ ਤੁਹਾਡੀ ਦੁਕਾਨ ਤੇ ਆਣ ਕੇ ਇੰਸਪੈਕਸ਼ਨ ਪਾਵੇ ਤੇ ਬਾਅਦ ਚ ਤੁਹਾਨੂੰ ਪੈਨਲਟੀ ਪਾਵੇ, ਇਹਦੇ ਨਾਲੋਂ ਬਿਹਤਰ ਇਹ ਆ ਵੀ ਤੁਹਾਨੂੰ ਨੰਬਰ ਜਿਹੜਾ ਵਾ ਲੈ ਲੈਣਾ ਚਾਹੀਦਾ ਪਹਿਲਾਂ ਹੀ।
ਅੱਜ ਜੀਐਸਟੀ ਮੈਡਮ ਈਟੀਓ ਸਾਹਿਬ ਨੇ ਮੀਟਿੰਗ ਕੀਤੀ ਆ, ਮੈਡਮ ਰਜਨੀ ਨੇ, ਉਹਨਾਂ ਨੇ ਬੜੀ ਅੱਛੀ ਸਾਨੂੰ ਗਾਈਡੈਂਸ ਦਿੱਤੀ ਆ। ਨਾਲ ਹਰਪ੍ਰੀਤ ਭਾਜੀ ਆਏ ਆ ਨਾਲ ਉਹਨਾਂ ਦੇ ਡਿਪਾਰਟਮੈਂਟ ਤੋਂ, ਬਈ ਕਿਸ ਤਰ੍ਹਾਂ ਜੀਐਸਟੀ ਲੈਣਾ ਨੰਬਰ ਤੇ ਕਿਸ ਤਰ੍ਹਾਂ ਦੀ ਕੰਪੋਜੀਸ਼ਨ ਵੀ ਲੈ ਕੇ ਨੰਬਰ ਤੋਂ ਸਰਕਾਰ ਨੂੰ ਤੁਸੀਂ ਮਦਦ ਕਰ ਸਕਦੇ ਜੇ।
ਤਰਨ ਤਾਰਨ ਦੀ ਈਟੀਓ ਵੱਲੋਂ ਸਾਰੇ ਦੁਕਾਨਦਾਰਾਂ ਦੀ ਮੀਟਿੰਗ ਗੰਢਾਂ ਵਾਲੀ ਧਰਮਸ਼ਾਲਾ ਵਿਖੇ ਕਰਵਾਈ ਗਈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਹਰ ਦੁਕਾਨਦਾਰ ਦਾ ਫਰਜ਼ ਬਣਦਾ ਹੈ ਕਿ ਉਹ ਜੀਐਸਟੀ ਨੂੰ ਲਾਗੂ ਕਰੇ ਔਰ ਸਰਕਾਰ ਦੀ ਮਦਦ ਕਰੇ। ਇਸੇ ਤਰ੍ਹਾਂ ਹੀ ਦੁਕਾਨਦਾਰਾਂ ਨੇ ਵੀ ਆਪਣੀਆਂ ਮੁਸ਼ਕਲਾਂ ਈਟੀਓ ਸਾਹਿਬ ਨੂੰ ਦੱਸੀਆਂ ਤੇ ਉਹਨਾਂ ਕਿਹਾ ਕਿ ਜਲਦੀ ਇਹਨਾਂ ਦਾ ਹੱਲ ਕੀਤਾ ਜਾਵੇਗਾ। ਕੈਮਰਾਮੈਨ ਹਰ ਅੰਮ੍ਰਿਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਦੀ ਰਿਪੋਰਟ, Fastway ਨਿਊਜ਼, ਤਰਨਤਾਰਨ।